ਜਦੋਂ ਸ਼੍ਰੋਮਣੀ ਕਮੇਟੀ ਬਣੀ, ਉਸ ਟਾਈਮ ਇੱਕ rss ਬਣੀ। ਓਨਾ ਚਿਰ ਹੀ rss ਨੂੰ ਹੋ ਗਿਆ ਬਣਿਆ ਨੂੰ, ਓਨਾ ਚਿਰ ਹੀ ਸ਼੍ਰੋਮਣੀ ਕਮੇਟੀ ਨੂੰ ਹੋ ਗਿਆ। rss ਨੇ ਪੂਰੇ ਭਾਰਤ ਦੇ ਉੱਤੇ ਰਾਜ ਕਰ ਲਿਆ। ਸ਼੍ਰੋਮਣੀ ਕਮੇਟੀ ਸਾਡੀਆਂ ਸਿੱਖਾਂ ਦੇ ਉੱਤੇ ਰਾਜ ਨਹੀਂ ਕਰ ਸਕੀ, ਸਿੱਖਾਂ ਨੂੰ ਇਕੱਠੇ ਨਹੀਂ ਕਰ ਸਕੀ। ਕਿੱਡੀ ਨਲਾਇਕੀ ਦੀ ਗੱਲ ਹੈ। ਅੱਜ ਖਬਰਾਂ ਆ ਰਹੀਆਂ ਨੇ ਕਿ ਮਾਝੇ ਦੇ ਵਿੱਚ ਜਿਹੜੇ ਗਰੀਬ ਸਿੱਖ ਨੇ, ਉਹ ਸਿੱਖ ਧਰਮ ਛੱਡ ਕੇ ਈਸਾਈ ਬਣ ਗਏ। ਸਾਢੇ ਤਿੰਨ ਲੱਖ ਦੋ ਸਾਲਾਂ ਦੇ ਵਿੱਚ ਇੰਨਾ ਘਾਟਾ ਪੈ ਗਿਆ ਸਿੱਖ ਕੌਮ ਨੂੰ। ਆਉਣ ਵਾਲੇ ਪੰਜ ਦਸ ਸਾਲਾਂ ਦੇ ਵਿੱਚ ਸਾਡੀ ਗਿਣਤੀ ਕੋਈ ਨਹੀਂ ਰਹਿਣੀ। ਖਾਲਸਾ ਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਦੋਸਤੋ nihang singh ਰਾਜਾ ਰਾਜ ਸਿੰਘ ਵੱਲੋਂ ਦੋਸਤੋ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਸਿੱਖ ਕੌਮ ਦੇ ਮੁੱਦਿਆਂ ਨੂੰ ਲੈ ਕੇ ਦੋਸਤੋ ਗੁਰੂ ਘਰ ਦੇ ਵਿੱਚ ਆਪਣੇ ਵਿਚਾਰ ਰੱਖੇ ਗਏ ਨੇ। ਦੋਸਤੋ, ਆਓ ਉਹਨਾਂ ਨੇ ਕੀ ਕਿਹਾ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਾਰੇ ਸਤਿਗੁਰਾਂ ਨੂੰ ਸੀਸ ਝੁਕਾਉਂਦੇ ਹੋਏ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਤਾ ਦੇ ਯੋਗ ਵਧਾਈ ਦੇ ਪਾਤਰ ਹੋ, ਜੋ ਲੰਮੇ ਸਮੇਂ ਤੋਂ ਸਤਿਗੁਰਾਂ ਦੇ ਗੋਦ ਦੇ ਵਿੱਚ ਬੈਠੇ ਹੋ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਮਹਾਨ ਜੱਗ ਚੱਲੇ ਨੇ ਸ੍ਰੀ ਅਖੰਡ ਪਾਠ ਸਾਹਿਬ। ਬਾਬਾ ਜੀ ਦੱਸ ਰਹੇ ਸੀ ਇੱਕ ਸੌ ਬਾਹਠ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਸੇਵਾ ਹੋਈ ਹੈ। ਅੰਮ੍ਰਿਤਮਈ ਬਾਣੀ ਦੀ ਵਰਖਾ ਲਗਾਤਾਰ ਕਈ ਦਿਨਾਂ ਤੋਂ ਹੋ ਰਹੀ ਹੈ। ਗੁਰਮੁਖ ਪਿਆਰੋ, ਨਗਰ ਵਡਭਾਗਾ ਹੈ, ਭਾਗਾਂ ਵਾਲੇ ਹੋ ਜੋ ਹਰੇਕ ਸਾਲ ਉਪਰਾਲਾ ਕਰਦੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਪ੍ਰਗਟ ਦਿਵਸ ਨੂੰ ਆਗਮਨ ਪੁਰਬ ਨੂੰ ਮਨਾਉਂਦੇ ਹੋਏ ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਿਓ। ਸਤਿਗੁਰੂ ਮਹਾਰਾਜ ਜੀਆਂ ਦਾ ਪੋਹ ਸੱਤਿਓ ਨੂੰ ਪਟਨਾ ਸਾਹਿਬ ਦੀ ਧਰਤੀ ਤੇ ਮਾਤਾ ਗੁਜਰ ਕੌਰ ਜੀ ਦੇ ਕੁੱਖੋਂ ਸਤਿਗੁਰਾਂ ਨੇ ਅਵਤਾਰ ਧਾਰਿਆ ਤੇ ਪੰਜ ਸਾਲ ਪਟਨਾ ਸਾਹਿਬ ਦੀ ਧਰਤੀ ਤੇ ਸਤਿਗੁਰਾਂ ਨੇ ਗੁਜ਼ਾਰੇ। ਉਸ ਤੋਂ ਬਾਅਦ ਮਾਖੋਵਾਲ ਦੀ ਧਰਤੀ, ਜਿਹਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਪੈਸੇ ਦੇ ਕੇ ਬਾਈ ਧਾਰ ਦੇ ਰਾਜਿਆਂ ਤੋਂ ਖਰੀਦਿਆ ਸੀ। ਸਤਿਗੁਰੂ ਪੰਜ ਸਾਲ ਬਚਪਨ ਪਟਨਾ ਸਾਹਿਬ ਗੁਜ਼ਾਰ ਕੇ ਫੇਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ। ਪੰਜ ਸਾਲ ਬਾਅਦ ਮਿਲਾਪ ਹੋਇਆ ਸੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਨਾਲ। ਸਤਿਗੁਰਾਂ ਦਾ ਇਤਿਹਾਸ ਦੱਸਦਾ ਹੈ। ਫਿਰ ਉੱਥੇ ਆ ਕੇ ਸਤਿਗੁਰਾਂ ਨੇ ਚੋਜੀ ਪ੍ਰੀਤਮ ਨੇ ਚੋਜ ਵਰਤਾਉਣੇ ਆਰੰਭ ਕਰ ਦਿੱਤੇ। ਗੁਰਮੁਖੋ, ਮਾਖੋਵਾਲ ਦੀ ਧਰਤੀ ਉਹਨੂੰ ਤਾਂ ਕਿਹਾ ਜਾਂਦਾ ਕਿ ਉੱਥੇ ਇੱਕ ਮਾਖਾ ਦੈਂਤ ਰਹਿੰਦਾ ਸੀ ਰਾਖਸ਼, ਉਹਨੂੰ ਸਤਿਗੁਰਾਂ ਨੇ ਗਾਹਾਂ ਕਰਤਾ। ਫਿਰ ਉਹਦਾ ਨਾਨਕੀ ਚੱਕ ਰੱਖਿਆ ਗਿਆ। ਮਾਤਾ ਨਾਨਕੀ ਜੋ ਛੇਵੇਂ ਪਾਤਸ਼ਾਹ ਮਹਾਰਾਜੀਆਂ ਦੇ ਮਹਿਲ ਸੀ, ਗੁਰੂ ਤੇਗ ਬਹਾਦਰ ਮਹਾਰਾਜੀਆਂ ਦੇ ਮਾਤਾ ਸੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜੀਆਂ ਦੇ ਦਾਦੀ ਜੀ ਸੀ। ਉਹਨਾਂ ਨੂੰ ਮਾਤਾ ਨਾਨਕੀ ਸੀ, ਉਹਨਾਂ ਦੇ ਨਾਂ ਤੇ ਰੱਖਿਆ ਗਿਆ ਨਾਨਕੀ ਚੱਕ। ਫਿਰ ਜਦੋਂ ਗੁਰੂ ਪਾਤਸ਼ਾਹ ਮਹਾਰਾਜ ਦਸਵੇਂ ਪਾਤਸ਼ਾਹ ਮਹਾਰਾਜ ਜੀ ਉੱਥੇ ਆਏ, ਉਹਨਾਂ ਨੇ ਕੌਤਕ ਕੀਤੇ, ਆਨੰਦ ਵਰਸ ਗਿਆ। ਸੰਗਤਾਂ ਦੂਰ ਦੁਰਾਡੇ ਸਿਮਰਨ ਕਰਦੀਆਂ ਹੋਈਆਂ ਸਤਿਗੁਰਾਂ ਦੇ ਦਰਸ਼ਨ ਦੀਦਾਰ ਕਰਦੇ ਹੋਏ ਆਉਂਦੀ ਤੇ ਫਿਰ ਜਦੋਂ ਆਨੰਦ ਵਰਤਣ ਲੱਗਿਆ, ਫਿਰ ਸਤਿਗੁਰਾਂ ਨੇ ਉਹਦਾ ਨਾਮ ਆਨੰਦਪੁਰ ਸਾਹਿਬ ਰੱਖਤਾ, ਜੋ ਅੱਜ ਵੀ ਆਪਾਂ ਦਰਸ਼ਨ ਕਰਨ ਜਾਂਦੇ ਹਾਂ। ਤਿੰਨ ਨਾਮ ਰੱਖੇ ਗਏ, ਅਨੰਦਪੁਰ ਸਾਹਿਬ, ਆਨੰਦਾਂ ਦੀ ਪੁਰੀ। ਉੱਥੋਂ ਹੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸਤਿਗੁਰਾਂ ਨੇ ਚਾਂਦਨੀ ਚੌਕ ਸਨਾਤਨ ਧਰਮ ਨੂੰ, ਹਿੰਦੂ ਧਰਮ ਨੂੰ ਬਚਾਉਣ ਵਾਸਤੇ ਦਿੱਲੀ ਸੀਸ ਦੇਣ ਵਾਸਤੇ ਭੇਜਿਆ ਸੀ। ਉੱਥੇ ਸਤਿਗੁਰਾਂ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਹੁਤ ਕੌਤਕ ਕੀਤੇ, ਭੰਗਾਣੀ ਦਾ ਯੁੱਧ ਲੜਿਆ। ਗੁਰਮੁਖ ਪਿਆਰਿਓ, ਬਹੁਤ ਸਾਰੀਆਂ ਉੱਥੇ ਜੰਗਾਂ ਹੋਈਆਂ। ਉੱਥੇ ਹੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਤਿਗੁਰਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਪਹੁਲ ਦੇ ਕੇ ਇੱਕ ਨਿਆਰਾ ਪੰਥ ਤਿਆਰ ਕਰ ਦਿੱਤਾ ਹੈ, ਖਾਲਸਾ ਜਿਸਨੂੰ ਪੰਥ ਕਿਹਾ ਗਿਆ ਹੈ। ਗੁਰਮੁਖ ਪਿਆਰਿਓ, ਸਤਿਗੁਰਾਂ ਨੇ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਸਜਾ ਦਿੱਤਾ ਹੈ, ਉਹ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਸਤਿਗੁਰਾਂ ਦਾ ਜਿਹੜਾ ਵਿਆਹ ਹੋਇਆ ਉਹ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਮਾਤਾ ਜੀਤੋ ਜੀ ਪਹਿਲੀ ਪਤਨੀ ਸੀ, ਸੁੰਦਰ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ। ਗੁਰਮੁਖ ਪਿਆਰਿਓ, ਉੱਥੇ ਹੀ ਸਾਰਾ ਕੁਝ ਹੋਇਆ। ਅਜੀਤ ਸਿੰਘ, ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਅਜੀਤ ਸਿੰਘ ਦਾ ਜਨਮ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ। ਕਦੋਂ? ਜਦੋਂ ਭੰਗਾਣੀ ਦਾ ਪਹਿਲਾ ਯੁੱਧ ਗੁਰਮੁਖ ਪਿਆਰੇ ਜਿੱਤਿਆ, ਫਿਰ ਸਤਿਗੁਰਾਂ ਦੇ ਨਾਮ ਦਿੱਤਾ ਅਜੀਤ ਸਿੰਘ, ਸਤਿਗੁਰਾਂ ਨੇ ਰੱਖਿਆ ਸੀ, ਉਹ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ।
ਤੇ ਸਤਿਗੁਰੂ ਮਹਾਰਾਜ ਜੀਆਂ ਨੇ ਬਹੁਤ ਕੌਤਕ ਕੀਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ। ਆ ਖਾਲਸਾ ਪੰਥ ਜੋ ਤੁਸੀਂ ਦੇਖਦੇ ਹੋ ਹਰ ਰੋਜ਼ ਗੁਰੂ ਕੀਆਂ ਲਾਡੀਆਂ ਫੌਜਾਂ nihang singh ਗੁਰੂ ਦੇ ਭਰੋਸਾਏ ਹੋਏ, ਇਹ ਸਤਿਗੁਰਾਂ ਦੀ ਹੀ ਬਦੌਲਤ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਖਾਲਸਾ ਪੰਥ ਸਜਾ ਕੇ ਪੰਜ ਕਕਾਰ ਦੇ ਦਿੱਤੇ, ਬਾਣੀ ਬਾਣਾ ਦੇ ਦਿੱਤਾ। ਸਤਿਗੁਰਾਂ ਨੇ ਗੁਰਮੁਖ ਪਿਆਰਿਓ ਆਪਣਾ ਹੀ ਸਰੂਪ ਦੇ ਦਿੱਤਾ ਖਾਲਸੇ ਨੂੰ। ਮਹਾਰਾਜ ਨੇ ਕਿਹਾ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮਹਿ ਕਰੂੰ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਨ। ਮੇਰਾ ਤੇ ਖਾਲਸੇ ਦਾ ਕੋਈ ਫਰਕ ਨਹੀਂ, ਮੇਰਾ ਖਾਲਸੇ ਦੇ ਵਿੱਚ ਨਿਵਾਸ ਵਰਸੂਗਾ। ਗੁਰਮੁਖ ਪਿਆਰਿਓ, ਅੱਜ ਵੀ ਸਤਿਗੁਰਾਂ ਦਾ ਤੇਜ ਪ੍ਰਤਾਪ ਖਾਲਸੇ ਦੇ ਵਿੱਚ ਵਰਤਦਾ ਹੈ। ਜਿਹੜਾ ਬਾਣੀ ਬਾਣੀ ਨਾਲ ਜੁੜਿਆ, ਜਿਹੜਾ ਬਾਣੀ ਪੜ੍ਹਦਾ ਹੈ, ਸਤਿਗੁਰਾਂ ਦੀ ਮਰਜ਼ਾਦਾ ਦੇ ਵਿੱਚ ਰਹਿੰਦਾ, ਸਤਿਗੁਰਾਂ ਦੇ ਸਿਧਾਂਤ ਨੂੰ ਮੰਨਦਾ ਹੈ, ਗੁਰਾਂ ਦੀ ਜਿਹੜੀ ਬਖਸ਼ਿਸ਼ ਉਹਦੇ ਤੇ ਵਰਤਦੀ ਰਹਿੰਦੀ ਹੈ। ਆਪ ਆਓ ਖਾਲਸਾ ਜੀ, ਇਕੱਤੀ ਤਰੀਕ ਨੂੰ ਇਸ ਪਾਵਨ ਸਥਾਨ ਦੇ ਉੱਤੇ ਖੰਡੇ ਬਾਟੇ ਦਾ ਅੰਮ੍ਰਿਤ ਸੰਚਾਰ ਹੋਣਾ ਹੈ। ਜਿਹੜੀਆਂ ਮਾਈਆਂ ਭਾਈਆਂ ਨੇ, ਭੈਣਾਂ ਨੇ, ਵੀਰਾਂ ਨੇ, ਨੌਜਵਾਨਾਂ ਨੇ ਅੰਮ੍ਰਿਤ ਛਕਣਾ, ਉਹ ਹੁਣ ਤੋਂ ਹੀ ਤਿਆਰੀ ਕਰਕੇ ਇਕੱਤੀ ਤਰੀਕ ਨੂੰ ਇੱਥੇ ਪਹੁੰਚਣਾ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨ। ਗੁਰਮੁਖ ਪਿਆਰੇ, ਅਸੀਂ ਸਿੱਖਾਂ ਦੇ ਘਰਾਂ ਦੇ ਵਿੱਚ ਪੈਦਾ ਹੋਇਆ, ਫਿਰ ਸਾਡਾ ਬਣ ਫਰਜ਼ ਬਣਦਾ ਹੈ ਕਿ ਅਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਸਾਨੂੰ ਕਹਿਣਾ ਪੈਂਦਾ ਤੁਹਾਨੂੰ, ਦੇਖੋ ਆਪਣੇ ਆਪ ਇਹ ਹੋਣਾ ਚਾਹੀਦਾ ਸੀ ਵੀ ਸਿੱਖ ਧਰਮ ਦੇ ਵਿੱਚ ਪੈਦਾ ਹੋ ਗਏ ਤੇ ਸਾਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਚਾਹੀਦਾ ਹੈ। ਜਿਹੜਾ ਮੁਸਲਮਾਨ ਹੈ, ਮੁਸਲਮਾਨ ਧਰਮ ਦੇ ਵਿੱਚ ਪੈਦਾ ਹੁੰਦਾ, ਉਹ ਆਪਦਿਆਂ ਨੂੰ ਇਹ ਨਹੀਂ ਕਹਿੰਦੇ ਵੀ ਤੁਸੀਂ ਮੁਸਲਮਾਨ ਬਣ ਜਾਓ, ਆਜੋ ਭਾਈ ਸੁੰਨਤ ਕਰਾ ਲਓ, ਆਪ ਹੀ ਸਾਰਾ ਕੁਝ ਹੋ ਜਾਂਦਾ ਹੈ। ਕੱਲੇ ਕੱਲੇ ਬੱਚੇ ਦੀ ਸੁੰਨਤ ਹੁੰਦੀ ਹੈ। ਉਹ ਆਪਦੇ ਧਰਮ ਦੇ ਵਿੱਚ ਪੱਕੇ ਨੇ। ਹਿੰਦੂ ਨੇ ਜਿਹੜੇ, ਉਹ ਉਹਨਾਂ ਨੂੰ ਕਹਿਣਾ ਨਹੀਂ ਪੈਂਦਾ ਵੀ ਆਜੋ ਹਿੰਦੂ ਬਣ ਜਾਓ ਤੁਸੀਂ, ਤੁਸੀਂ ਜਨੇਊ ਪਾ ਲਓ, ਆਪਣੇ ਆਪ ਹੀ ਪਾ ਲੈਂਦੇ ਨੇ। ਤੇ ਸਾਨੂੰ ਕਹਿਣਾ ਪੈਂਦਾ ਦੁੱਖ ਨਾਲ ਵੀ ਉਹ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਸਾਡੇ ਉੱਤੇ ਸਾਰਾ ਪਰਿਵਾਰ ਨਿਛਾਵਰ ਕਰ ਦਿੱਤਾ ਹੈ। ਗੁਰਮੁਖ ਪਿਆਰਿਓ, ਤੇ ਆਪ ਮਾਸੀ ਵਾਲੇ ਦੇ ਜੰਗਲ ਦੇ ਵਿੱਚ ਸੌਂ ਗਿਆ, ਸਾਡੇ ਉੱਤੇ ਪਰਿਵਾਰ ਵਾਰ ਕੇ। ਕੀ ਗੱਲ, ਉਹਦਾ ਜੀ ਨਹੀਂ ਸੀ ਕਰਦਾ ਵੀ ਮੈਂ ਆਪਣੇ ਪੁੱਤ ਪੋਤਰਿਆਂ ਦੇ ਵਿੱਚ ਖੇਡਾਂ? ਸਾਡੇ ਖਾਤਰ ਉਹਨੇ ਸਾਰਾ ਪਰਿਵਾਰ ਵਾਰਤਾ ਤੇ ਸਾਨੂੰ ਆਪਣਾ ਪੁੱਤਰ ਬਣਾ ਲਿਆ। ਨਾਦੀ ਪੁੱਤਰ ਅਸੀਂ, ਬਿੰਦੀ ਪੁੱਤਰ ਸਾਡੇ ਉੱਤੇ ਕੁਰਬਾਨ ਕਰ ਦਿੱਤੇ। ਤੇ ਸਾਡੇ ਫਿਰ ਭਾਗ ਹੀ ਮਾੜੇ ਨੇ
ਅਸੀਂ ਸਤਿਗੁਰੂ ਮਹਾਰਾਜ ਜੀਆਂ ਦੀ ਦਾਤ ਹੀ ਨਹੀਂ ਅਜੇ ਤੱਕ ਪ੍ਰਾਪਤ ਕਰ ਸਕੇ। ਜੇ ਕਿਸੇ ਨੂੰ ਕਹਦੇ ਭਾਈ ਅੰਮ੍ਰਿਤਸਰ ਵਾਲਾ ਕਹਿਣਗੇ ਜੀ ਇੱਥੇ ਟਾਈਮ ਬਹੁਤ ਪਿਆ, ਛਕ ਲਾਂਗੇ। ਗੁਰਮੁਖ ਪਿਆਰੇ, ਕੋਈ ਟਾਈਮ ਦਾ ਪਤਾ ਨਹੀਂ ਹੈ। ਹਮ ਆਦਮੀ ਨਾ ਇਤਨੀ ਮੋਹਲਤ ਮੋਹਲਤ ਨਾ ਜਾਣਾ। ਜੇ ਤਾਂ ਸਵਾਸ ਆ ਗਏ ਤਾਂ ਜ਼ਿੰਦਗੀ ਆ, ਤਾਂ ਆਦਮੀ ਹੈ, ਨਹੀਂ ਮਿੱਟੀ ਦੀ ਢੇਰੀ ਹੈ। ਇਹ ਨਾ ਸੋਚਿਆ ਕਰੋ ਵੀ ਹਜੇ ਉਮਰ ਹੈਗੀ ਆ, ਫੇਰ ਛਕ ਲਾਂਗੇ। ਕਈ ਬਜ਼ੁਰਗ ਵੀ ਬੈਠੇ ਨੇ, ਛਕਣਾ ਚਾਹੀਦਾ ਹੈ। ਗੁਰੂ ਤੋਂ ਖੁਸ਼ੀਆਂ ਲੈਣੀਆਂ ਨੇ। ਤੁਸੀਂ ਸਿੱਖਾਂ ਦੇ ਘਰਾਂ ਦੇ ਵਿੱਚ ਪੈਦਾ ਹੋਏ ਹੋ, ਬਹੁਤ ਕੁਝ ਦੇਖਦੇ ਆਓ। ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਆਂ। ਅੱਜ ਦੀ ਸੋਚ, ਅੱਜ ਇਹ ਹੀ ਸਰਕਾਰਾਂ ਚਾਹੁੰਦੀਆਂ ਨੇ ਵੀ ਅਸੀਂ ਸਿੱਖਾਂ ਨੂੰ ਗੁਰੂ ਵਾਲੇ ਪਾਸੋਂ ਤੋੜ ਕੇ ਹੋਰ ਪਾਸੇ ਡੇਰਿਆਂ ਦੇ ਨਾਲ ਤੇ ਹੋਰ ਜਿਹੜੇ ਪਖੰਡੀ ਦੰਭੀ ਨੇ ਉਹਨਾਂ ਨਾਲ ਜੋੜ ਦਈਏ ਤੇ ਜੁੜੀ ਜਾਂਦੇ ਅਸੀਂ ਗੁਰੂ ਨੂੰ ਛੱਡ ਕੇ। ਗੁਰੂ ਨੂੰ ਪਿਆਰੋ, ਫਿਰ ਸਾਡਾ ਹਾਲ ਕੀ ਹੋਣਾ? ਤੁਹਾਡੇ ਕੋਲ ਹੀ ਹੈ ਸਾਰਾ ਕੁਝ। ਕਿਸ ਤਰ੍ਹਾਂ ਖੇਰੂ ਖੇਰੂ ਹੋਏ ਫਿਰਦੇ ਆ। ਜੇ ਗੁਰੂ ਦੀਆਂ ਖੁਸ਼ੀਆਂ ਲੈਣੀਆਂ ਨੇ ਖਾਲਸਾ ਜੀ, ਸਾਨੂੰ ਅੰਮ੍ਰਿਤ ਵੀ ਛਕਣਾ ਪੈਣਾ, ਗੁਰੂ ਵਾਲੇ ਬਣਨਾ ਪੈਣਾ। ਤੇ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰ ਰਿਹਾ ਕਿ ਚੰਡੀਗੜ੍ਹ ਦੀਆਂ ਬਰੂਹਾਂ ਦੇ ਉੱਤੇ ਦੋ ਸਾਲ ਤੋਂ ਉੱਪਰ ਸਮਾਂ ਹੋ ਗਿਆ ਹੈ, ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ ਹੋਇਆ ਹੈ। ਕਿਹੜੇ ਨੇ bandi singh? ਭਾਈ ਜਗਤਾਰ ਸਿੰਘ ਹਵਾਰਾ, ਜਿਹੜੇ akal takhat sahib ਦੇ ਜਥੇਦਾਰ ਨੇ, ਸਰਬੱਤ ਖਾਲਸੇ ਨੇ ਥਾਪਿਆ ਜਿਨ੍ਹਾਂ ਨੂੰ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਦਵਿੰਦਰਪਾਲ ਸਿੰਘ ਭੁੱਲਰ, ਭਾਈ ਗੁਰਦੀਪ ਸਿੰਘ ਖੈੜਾ ਤੇ ਹੁਣ ਤੇ ਮੌਜੂਦਾ bhai amritpal singh.
ਹੈਲੋ। ਕਰਦਾ ਮੈਂ ਕਰਦਾ ਕਰਦਾ ਕਰਦਾ।
ਗੁਰੂ ਪਿਆਰੋ, ਸਾਰੀ ਸਰਕਾਰ ਨੇ ਧੱਕੇ ਨਾਲ ਬੰਦੀ ਬਣਾਏ ਹੋਏ ਨੇ। ਇਹਨਾਂ ਨੂੰ ਛੁਡਾਉਣ ਵਾਸਤੇ ਮੋਰਚਾ ਲੱਗਿਆ ਹੋਇਆ। ਆਪ ਸਾਰੀਆਂ ਸੰਗਤਾਂ ਸਦੇ ਸਹਿਯੋਗ ਦਿਆ ਕਰੋ। ਅੱਜ ਪੰਥ ਖੇਰੂ ਖੇਰੂ ਹੋ ਗਿਆ ਹੈ। ਅੱਜ ਸਾਡੇ ਪੰਥ ਦੇ ਠੇਕੇਦਾਰ ਜਿਹੜੀ ਸ਼੍ਰੋਮਣੀ ਕਮੇਟੀ ਵੀ, ਜਿਹੜੀ ਪੂਰੀ ਤੌਰ ਤੇ ਸਾਡਾ ਸਿੱਖਾਂ ਦੀ ਸਿਰਮੌਰ ਕਮੇਟੀ ਹੈ, akal takhat sahib, ਜਿਸ ਨੂੰ ਹਰ ਸਿੱਖ ਸੀਸ ਨਿਭਾਉਂਦਾ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਗੁਰੂ ਪਿਆਰੇ ਸੇ akal takhat sahib ਨੂੰ ਸਮਰਪਿਤ ਹੈ, ਉੱਥੇ ਉਹਨਾਂ ਦਾ ਕਬਜ਼ਾ ਹੋ ਗਿਆ ਹੈ। ਸ਼੍ਰੋਮਣੀ ਕਮੇਟੀ ਗੁਰਮੁਖ ਪਿਆਰੋ ਐਡੀ ਨਲਾਇਕ ਹੋ ਗਈ। ਜਦੋਂ ਸ਼੍ਰੋਮਣੀ ਕਮੇਟੀ ਬਣੀ, ਉਸ ਟਾਈਮ ਇੱਕ rss ਬਣੀ। ਓਨਾ ਚਿਰ ਹੀ rss ਨੂੰ ਹੋ ਗਿਆ ਬਣਿਆ ਨੂੰ, ਓਨਾ ਚਿਰ ਹੀ ਸ਼੍ਰੋਮਣੀ ਕਮੇਟੀ ਨੂੰ ਹੋ ਗਿਆ। rss ਨੇ ਪੂਰੇ ਭਾਰਤ ਦੇ ਉੱਤੇ ਰਾਜ ਕਰ ਲਿਆ। ਸ਼੍ਰੋਮਣੀ ਕਮੇਟੀ ਸਾਡੀਆਂ ਸਿੱਖਾਂ ਦੇ ਉੱਤੇ ਰਾਜ ਨਹੀਂ ਕਰ ਸਕੀ, ਸਿੱਖਾਂ ਨੂੰ ਇਕੱਠੇ ਨਹੀਂ ਕਰ ਸਕੀ। ਕਿੱਡੀ ਨਲਾਇਕੀ ਦੀ ਗੱਲ ਹੈ। ਅੱਜ ਖਬਰਾਂ ਆ ਰਹੀਆਂ ਨੇ ਕਿ ਮਾਝੇ ਦੇ ਵਿੱਚ
ਜਿਹੜੇ ਗਰੀਬ ਸਿੱਖ ਨੇ ਉਹ ਸਿੱਖ ਧਰਮ ਛੱਡ ਕੇ ਈਸਾਈ ਬਣ ਗਏ। ਸਾਢੇ ਤਿੰਨ ਲੱਖ ਦੋ ਸਾਲਾਂ ਦੇ ਵਿੱਚ ਇੰਨਾ ਘਾਟਾ ਪੈ ਗਿਆ ਸਿੱਖ ਕੌਮ ਨੂੰ। ਆਉਣ ਵਾਲੇ ਪੰਜ ਦਸ ਸਾਲਾਂ ਦੇ ਵਿੱਚ ਹੁਣ ਸਾਡੀ ਗਿਣਤੀ ਕੋਈ ਨਹੀਂ ਰਹਿਣੀ। ਖਾਲਸਾ ਜੀ, ਦੁਸ਼ਮਣ ਇਹ ਚਾਹੁੰਦਾ, ਸਰਕਾਰਾਂ ਇਹ ਚਾਹੁੰਦੀਆਂ ਨੇ, ਏਜੰਸੀਆਂ ਇਹ ਚਾਹੁੰਦੀਆਂ ਨੇ, ਇਹ ਸਿੱਖ ਧਰਮ ਛੱਡ ਕੇ ਡੇਰਿਆਂ ਦੇ ਨਾਲ, ਈਸਾਈ ਧਰਮ ਦੇ ਨਾਲ, ਕੋਈ ਸਰਸੇ ਵਾਲੇ ਨਾਲ, ਕੋਈ ਭਨਿਆਰੇ ਵਾਲੇ ਨਾਲ, ਕੋਈ ਰਾਧਾ ਸੁਆਮੀਆਂ ਦੇ ਇੱਧਰ ਜੁੜ ਜਾਣ। ਅਸੀਂ ਦੇਖਣਾ ਹੈ, ਅਸੀਂ ਗੁਰੂ ਦਾ ਪੱਲਾ ਨਹੀਂ ਛੱਡਣਾ। ਸਾਡਾ ਗੁਰੂ ਸਮਰੱਥ ਹੈ, ਮੋਰ ਸੱਜੇ ਦਾ ਬਲੀ ਭਿਓ ਹੈ, ਆਪੇ ਹਿਆਤ ਹੀ ਕੋ ਦਿਓ ਹੈ। ਸਤਿਗੁਰਾਂ ਨੇ ਸਾਨੂੰ ਅੰਮ੍ਰਿਤ ਦਾ ਬਾਟਾ ਦੇ ਦਿੱਤਾ, ਜਿਹੜੇ ਮੁਰਦੇ ਸੀ ਉਹਨਾਂ ਵਿੱਚ ਜਾਨ ਪਾ ਦਿੱਤੀ। ਸਵਾ ਸਵਾ ਲੱਖ ਨਾਲ ਇਕੱਲੇ ਇਕੱਲੇ ਨੂੰ ਲੜਾਇਆ। ਖਾਲਸਾ ਜੀ, ਅਸੀਂ ਕਿੱਧਰ ਤੁਰੇ ਫਿਰਦੇ ਆ? ਆ ਸ਼੍ਰੋਮਣੀ ਕਮੇਟੀ ਦੀ ਨਲਾਇਕੀ ਕਰਕੇ ਸਾਡਾ ਧਰਮ ਖਤਮ ਹੋ ਰਿਹਾ, ਪਿੱਛੇ ਜਾ ਰਿਹਾ ਹੈ। ਗੁਰਮੁਖ ਪਿਆਰੋ, ਸਾਨੂੰ ਸੋਚਣਾ ਪਵੇਗਾ। ਅੱਜ ਦੀਆਂ ਸਰਕਾਰਾਂ ਸਾਨੂੰ ਖਤਮ ਕਰਨ ਤੇ ਤੁਰੀਆਂ ਨੇ। ਪਹਿਲਾਂ ਇਹਨਾਂ ਨੇ ਬੌਧ ਧਰਮ ਖਤਮ ਕੀਤਾ ਹੈ, ਇਹਨਾਂ ਨੇ ਜੈਨ ਧਰਮ ਖਤਮ ਕੀਤਾ ਹੈ, ਇਹਨਾਂ ਨੇ ਬਹੁਤ ਸਾਰੇ ਜਿਹੜੇ ਲੋਕ ਨੇ ਹੋਰ ਧਰਮ ਦੇ ਉਹਨਾਂ ਨੂੰ ਖਤਮ ਕਰ ਲਿਆ, ਕਲਾਵੇ ਦੇ ਵਿੱਚ ਲੈ ਲਿਆ। ਹੁਣ ਸਿੱਖ ਧਰਮ ਵੱਲ ਵੱਧ ਰਹੇ ਨੇ। ਹੁਣ ਖਾਲਸਾ ਜੀ, ਗੁਰੂ ਨੂੰ ਸੋਚਣਾ ਪਵੇਗਾ ਕਿ ਅਸੀਂ ਕਿੱਥੇ ਖੜੇ ਆ। ਅਸੀਂ ਗੁਰੂ ਨਾਲ ਖੜਨਾ ਹੈ ਜਾਂ ਅਸੀਂ ਪਖੰਡੀਆਂ ਦੁਨੀਆ ਦੇ ਨਾਲ ਖੜਨਾ ਹੈ? ਇਹ ਤੁਸੀਂ ਸੋਚਣਾ ਖਾਲਸਾ ਜੀ। ਆਓ ਆਪਾਂ ਵਖਰੇਵੇਂ ਛੱਡ ਕੇ, ਮੈਂ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ ਹੱਥ ਜੋੜ ਕੇ ਕਿ ਗੁਰੂ ਕੀ ਗੋਲਕ ਗਰੀਬ ਦਾ ਮੂੰਹ। ਅੱਜ ਪਿੰਡਾਂ ਦੇ ਵਿੱਚ ਵੱਡੇ ਵੱਡੇ ਗੁਰੂ ਘਰ ਬਣੇ ਹੋਏ ਨੇ, ਉੱਥੇ ਲੱਖਾਂ ਦੀ ਆਮਦਨ ਹੈ। ਮੈਂ ਬੇਨਤੀ ਕਰਨਾ ਚਾਹੁੰਦਾ, ਜਿਹੜੇ ਸਾਡੇ ਗਰੀਬ ਸਿੱਖ ਨੇ ਉਹ ਗੁਰਮੁਖ ਪਿਆਰੇ ਕਿਉਂ ਦੂਜੇ ਧਰਮਾਂ ਦੇ ਵਿੱਚ ਜਾ ਰਹੇ ਨੇ? ਸਾਡਾ ਪਿੰਡ ਦਾ ਫਰਜ਼ ਬਣਦਾ ਹੈ, ਜੇ ਦੇਖਿਆ ਕਰੋ ਸਰਵੇ ਕਰਕੇ ਪਿੰਡ ਦੇ ਵਿੱਚ, ਵਿਹੜੇ ਵਿੱਚ ਜਾਇਆ ਕਰੋ, ਉਹਨਾਂ ਦੀ ਬਾਂਹ ਫੜਿਆ ਕਰੋ। ਕਿਸੇ ਗਰੀਬ ਬੱਚੀ ਦੇ ਆਨੰਦ ਕਾਰਜ ਕਰਾਉਣ ਵਾਲੇ ਨੇ ਕਰਾ ਦਿਓ। ਗੁਰਮੁਖ ਪਿਆਰੇ, ਕਿਸੇ ਬੱਚੇ ਦੀ ਫੀਸ ਭਰਨ ਵਾਲੀ ਭਰ ਦਿਓ, ਕਿਸੇ ਗਰੀਬ ਸਿੱਖ ਦਾ ਕੋਠਾ ਡਿੱਗਿਆ ਹੋਇਆ ਪਾ ਦਿਓ। ਕੀ ਘਾਟਾ ਗਾ? ਇੱਥੇ ਅਸੀਂ ਪੱਥਰ ਲਾ ਲਏ, ਇੱਥੇ ਅਸੀਂ ਬਹੁਤ ਕੁਛ ਕਰਤਾ, ਸਾਨੂੰ ਸਿੱਖੀ ਬਚਾਉਣੀ ਅਸੀਂ। ਜੇ ਪਿੰਡ ਪਿੰਡ ਇਹ ਉਪਰਾਲਾ ਹੋ ਜਾਵੇ, ਪਿੰਡ ਦੀਆਂ ਪੰਚਾਇਤੀਆਂ ਇਹ ਮੁਹੱਈਆ ਕਰ ਲੈਣ। ਸਰਪੰਚ ਦਾ ਤਾਂ ਮੈਨੂੰ ਪਤਾ ਨਹੀਂ, ਕਿਉਂਕਿ ਕੋਈ ਕਾਂਗਰਸ ਦੇ ਨਾਲ ਹੋਇਆ, ਕੋਈ ਅਕਾਲੀਆਂ ਦੇ ਨਾਲ ਹੋਇਆ, ਕੋਈ ਆਪ ਦੇ ਨਾਲ ਹੋਇਆ। ਮੈਂ ਉਹਨਾਂ ਨੂੰ ਤਾਂ ਨਹੀਂ ਕਹਿੰਦਾ, ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਪ੍ਰਧਾਨਾਂ ਨੂੰ ਕਹਿਣਾ ਚਾਹੁੰਦਾ, ਤੁਹਾਨੂੰ ਅਪੀਲ ਹੈ, ਬਚਾ ਲਓ ਸਿੱਖੀ ਨੂੰ, ਪੰਥ ਨੂੰ ਬਚਾ ਲਓ। ਗੁਰਮੁਖ ਪਿਆਰੋ, ਅੱਜ ਅੱਜ ਕੱਲ੍ਹ ਜਿਹੜਾ ਹੈ ਉਹ ਮੂੰਹ ਉਹਨੇ ਖੋਲ ਰੱਖਿਆ ਹੈ ਸਿੱਖ ਧਰਮ ਨੂੰ ਨਿਗਲਣ ਵਾਸਤੇ।
ਤੇ ਹੁਣ ਬਚਾਉਣਾ ਕਿਹਨੇ ਹੈ? ਸ਼੍ਰੋਮਣੀ ਕਮੇਟੀ ਨੇ ਨਹੀਂ ਬਚਾਉਣਾ, ਉੱਥੇ ਅਖੌਤੀ ਜਥੇਦਾਰਾਂ ਨੇ ਬਚਾਉਣਾ। ਅੱਜ ਤੱਕ ਉਹਨਾਂ ਅਖੌਤੀ ਜਥੇਦਾਰਾਂ ਨੇ ਕੋਈ ਕੰਮ ਨਹੀਂ ਕੀਤਾ। ਸਾਢੇ ਤਿੰਨ ਲੱਖ ਸਾਡਾ ਬੰਦਾ ਈਸਾਈ ਧਰਮ ਦੇ ਵਿੱਚ ਚਲਿਆ ਗਿਆ, ਕਦੇ ਉਹਨਾਂ ਨੇ ਮੀਟਿੰਗ ਨਹੀਂ ਸੱਦੀ, ਪੰਜ ਸਿੰਘ ਸਾਹਿਬਾਨ ਇਕੱਠੇ ਨਹੀਂ ਹੋਏ। ਇਹ ਤਾਂ ਉਦੋਂ ਉਦੋਂ ਹੁੰਦੇ ਨੇ ਵੀ ਅਸੀਂ ਬਾਦਲ ਨੂੰ ਕਿਹੜੇ ਤਰੀਕੇ ਨਾਲ ਕੁਰਸੀ ਤੇ ਕਾਬਜ਼ ਕਰਾ ਦਈਏ, ਬਾਦਲ ਨੂੰ ਕਿਵੇਂ ਪ੍ਰਫੁੱਲਤ ਕਰ ਦਈਏ ਦੁਬਾਰਾ। ਆਹ ਕੁਛ ਸਾਡੇ ਜਥੇਦਾਰਾਂ ਦੇ ਸ਼੍ਰੋਮਣੀ ਕਮੇਟੀ ਦਾ ਚੱਲ ਰਿਹਾ ਹੈ। ਇਹਨਾਂ ਨੇ ਬੇੜਾ ਗਰਕ ਕਰਕੇ ਰੱਖਤਾ ਹੈ। ਸ਼੍ਰੋਮਣੀ ਕਮੇਟੀ ਦੇ ਜਥੇਦਾਰਾਂ ਨੇ ਪੰਥ ਦਾ, ਪੰਜਾਬ ਦਾ। ਗੁਰਮੁਖ ਪਿਆਰਿਓ, ਹੁਣ ਅਸੀਂ ਨੇ ਦੇਖਣਾ ਹੈ ਵੀ ਅਸੀਂ ਕਰਨਾ ਕੀ ਹੈ। ਮੈਂ ਸਾਰੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਪ੍ਰਧਾਨਾਂ ਨੂੰ ਅਪੀਲ ਕਰਦਾ ਹਾਂ, ਇੱਕ ਤਾਂ ਜਾਤ ਪਾਤ ਦਾ ਵੱਡਾ ਜ਼ਖੀਰਾ ਸਤਿਗੁਰਾਂ ਨੇ ਸਾਡੇ ਵਿੱਚੋਂ ਕੱਢਿਆ ਸੀ ਜਿਹੜਾ, ਉਹ ਅਸੀਂ ਇਹ ਸਾਡੇ ਈਗੋ ਬੜੀ ਹੈ, ਧੌਣਾਂ ਦੇ ਵਿੱਚ ਕੀੜੇ ਫੁੱਲੇ ਹੋਏ ਨੇ ਹੰਕਾਰ ਦੇ। ਗੁਰਮੁਖ ਪਿਆਰੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਲਾਲੋ ਦੇ ਘਰੇ ਗਏ, ਤਰਖਾਨ ਦੇ ਘਰੇ ਕੋਹਲੜੇ ਦੀ ਰੋਟੀ ਖਾਧੀ, ਮਲਕ ਭਾਗੋ ਦੇ ਛੱਤੀ ਪ੍ਰਕਾਰ ਦੇ ਭੋਜਨ ਛਕਾਏ, ਉਹਦੇ ਘਰੇ ਵੀ ਜਾ ਸਕਦੇ ਸੀ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਤੁਹਾਨੂੰ ਗਰੀਬ ਸਿੱਖਾਂ ਨੂੰ ਪੰਜ ਪਿਆਰੇ ਕਿੱਥੋਂ ਆਏ? ਬਿਹਾਰ ਆਪਣੇ ਆਇਆ ਦਿੱਲੀ ਤੋਂ, ਮਹਾਰਾਸ਼ਟਰ ਤੋਂ, ਬਿਦਰ ਤੋਂ ਆਏ, ਲਾਹੌਰ ਤੋਂ ਆਏ, ਭਾਰਤ ਦੇ ਵਿੱਚੋਂ ਆਏ, ਤੇ ਸਾਰਿਆਂ ਨੂੰ ਅੰਮ੍ਰਿਤ ਛਕਾ ਕੇ ਸਿੰਘ ਬਣਾਤਾ, ਖਾਲਸਾ ਬਣਾਤਾ। ਅੱਜ ਅਸੀਂ ਜਾਤਾਂ ਦੇ ਆਧਾਰ ਤੇ ਗੁਰਦੁਆਰੇ ਬਣਾ ਲਏ। ਆਹ ਮਜ਼੍ਹਬੀ ਸਿੰਘਾਂ ਦਾ, ਆਹ ਰਮਦਾਸੀਆਂ ਦਾ, ਆਹ ਰਾਮਗੜ੍ਹੀਆਂ ਦਾ, ਆਹ ਜੱਟ ਸਿੱਖਾਂ ਦਾ, ਆਹ ਫਲਾਣਿਆਂ ਦਾ, ਢਿਮਕਿਆਂ ਦਾ। ਗੁਰਦੁਆਰਿਆਂ ਤੇ ਨਹੀਂ ਖੜੇ, ਅਸੀਂ ਸ਼ਮਸ਼ਾਨ ਘਾਟ ਵੀ ਵੰਡਦੇ। ਆਹ ਸਾਡਾ ਹਾਲ ਹੋ ਗਿਆ, ਫਿਰ ਅਸੀਂ ਕਿਵੇਂ ਬਸਾਂਗੇ? ਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ ਸੀ, ਇਨ ਗਰੀਬ ਸਿੱਖਨ ਕੋ ਜਿਉ ਪਾਤਸ਼ਾਹੀ, ਜਾਤ ਕਰੇ ਮੋਰੀ ਕਰਿਆਈ, ਇਨਹੀ ਕੋ ਸਰਦਾਰ ਬਣਾਉ ਤਬੈ ਗੋਬਿੰਦ ਸਿੰਘ ਨਾਮ ਕਹਾਊ। ਮਹਾਰਾਜ ਨੇ ਤਾਂ ਇਹਨਾਂ ਨੂੰ ਕੁਲਾਵੇ ਦੇ ਵਿੱਚ ਲੈ ਲੈ ਲਿਆ। ਉਹ ਹੰਕਾਰ ਦੇ ਅਭਿਮਾਨੀਓ, ਹੰਕਾਰ ਛੱਡ ਕੇ ਤੁਸੀਂ ਇਹ ਗਰੀਬ ਸਿੱਖਾਂ ਨੂੰ ਨਾਲ ਰਲਾ ਲਓ, ਸਾਡਾ ਖਾਲਸਾ ਰਾਜ ਕਿੱਧਰ ਹੀ ਗਿਆ ਸੀ, ਪੈਦਾ ਕਰ ਲਾਂਗੇ, ਖਾਲਸਾ ਰਾਜ ਹੋਊਗਾ। ਗੁਰੂ ਸਾਹਿਬ ਦੇ ਵਚਨ ਨੇ, ਅਰਦਾਸ ਹੋਈ ਹੈ ਤੇ ਹੋਣੀ ਹੈ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਰਾਜ ਖਾਲਸੇ ਨੇ ਕਰਨਾ ਖਾਲਸਾ ਜੀ, ਕੋਈ ਰੋਕ ਨਹੀਂ ਸਕਦਾ। ਕਦੋਂ ਹੋਣਾ? ਜਦੋਂ ਅਸੀਂ ਗੁਰੂ ਦਾ ਸਿਧਾਂਤ ਮੰਨ ਲਿਆ, ਜਦੋਂ ਗੁਰੂ ਦੀ ਮਰਜ਼ਾਦਾ ਮੰਨ ਲਈ, ਜਦੋਂ ਅਸੀਂ ਗੁਰੂ ਦੀ ਮਰਜ਼ਾਦਾ ਤੇ ਕਾਇਮ ਹੋ ਗਏ। ਗੁਰਮੁਖ ਪਿਆਰਿਓ, ਗੁਰੂ ਸਾਹਿਬ ਕਹਿੰਦੇ ਨੇ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਜਦੋਂ ਇਸ ਨਾਅਰੇ ਦੇ ਵਿੱਚ ਆ ਗਏ ਨਾ, ਊਚ ਨੀਚ ਤੋਂ ਉੱਪਰ ਉੱਠ ਕੇ ਗੁਰੂ ਨਾਨਕ ਦਾ ਸਿਧਾਂਤ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਸਿਧਾਂਤ ਅਪਣਾ ਲਿਆ, ਫੇਰ ਕੋਈ ਦੁਨੀਆ ਤਾਕਤਾਂ ਨਹੀਂ ਹੈ ਜੋ ਸਾਡਾ ਖਾਲਸਾ ਰਾਜ ਰੋਕ ਸਕੇ। ਖਾਲਸਾ ਰਾਜ ਅਵੱਸ਼ ਹੋਵੇਗਾ। ਕਿਹਤੇ ਕਰਨਾ ਖਾਲਸਾ ਰਾਜ?
ਸਾਢੇ ਤਿੰਨ ਲੱਖ ਬੰਦਾ ਦੋ ਸਾਲਾਂ ਦੇ ਵਿੱਚ ਈਸਾਈ ਬਣ ਗਿਆ। ਗਿਣਤੀ ਕਿੰਨੀ ਹੈ ਸਾਡੀ? ਗੁਰਮੁਖ ਪਿਆਰੇ, ਆਉਣ ਵਾਲੇ ਸਮੇਂ ਦੇ ਵਿੱਚ ਮਿਹਨਤ ਹੋ ਜਾਣੀ ਹੈ। ਸਰਕਾਰ ਏਜੰਸੀਆਂ ਦੇਖ ਰਹੀਆਂ ਨੇ ਕਿ ਕਿਵੇਂ ਇਹਨਾਂ ਦੀ ਮੈਨਸ ਦੀ ਗਿਣਤੀ ਕਰੀ ਆਵੇ। ਅਸੀਂ ਕਹੀਏ ਵੀ ਜਿਹੜਾ ਪ੍ਰਬੰਧ ਤੁਸੀਂ ਕਰਨਾ ਕਰ ਲਓ, ਕਿਵੇਂ ਰਾਜ ਹੋਊਗਾ? ਰੈਫਰੈਂਡਮ ਦੀਆਂ ਗੱਲਾਂ ਕਰਦੇ ਨੇ, ਵੋਟਾਂ ਪਾਉਣ ਦੀਆਂ। ਜਦੋਂ ਸਾਡੀ ਗਿਣਤੀ ਨਾ ਰਹੀ, ਵੋਟਾਂ ਕਿੱਥੋਂ ਪੈਣਗੀਆਂ? ਕੌਣ ਜਿੱਤੂ ਵੋਟਾਂ ਦੇ ਵਿੱਚ? ਖਾਲਸਾ ਜੀ, ਇਹ ਵੱਡੀਆਂ ਸਮੱਸਿਆਵਾਂ ਨੇ। ਬੰਦੀ ਸਿੰਘਾਂ ਦਾ ਮਸਲਾ, ਕਿਸਾਨੀ ਦਾ ਮਸਲਾ, ਗੁਰਮੁਖ ਪਿਆਰਿਓ, ਸਾਡਾ ਧਰਮ ਨੂੰ ਖਤਮ ਕਰਨ ਦਾ ਮਸਲਾ, ਸਿੱਖੀ ਦੇ ਵਿੱਚੋਂ ਗਰੀਬ ਸਿੱਖਾਂ ਨੂੰ ਪਰੇ ਕਰਨ ਦਾ ਮਸਲਾ ਬਹੁਤ ਨੇ। ਆਓ ਆਪਾਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਚਲਾਈ ਹੋਈ ਮਰਯਾਦਾ ਨੂੰ ਕਾਇਮ ਕਰੀਏ, ਗੁਰੂ ਗੋਬਿੰਦ ਸਿੰਘ ਮਹਾਰਾਜ ਦਿੱਤੇ ਹੋਏ ਸਿਧਾਂਤ ਨੂੰ ਅਪਣਾਈਏ। ਜਦੋਂ ਅਸੀਂ ਗੁਰੂ ਸਾਹਿਬ ਦਾ ਸਿਧਾਂਤ ਅਪਣਾ ਲਿਆ, ਫਿਰ ਗੁਰਮੁਖ ਪਿਆਰ ਗੱਲ ਬਣ ਜਾਣੀ ਹੈ, ਫਿਰ ਸਾਡਾ ਖਾਲਸਾ ਰਾਜ ਹੋਊਗਾ, ਚੜ੍ਹਦੀ ਕਲਾ ਹੋਊਗੀ। ਹੁਣ ਤੁਸੀਂ ਨੇ ਦੇਖਣਾ, ਮੈਂ ਸਾਰੀਆਂ ਫੇਰ ਪ੍ਰਬੰਧਕ ਕਮੇਟੀਆਂ ਨੂੰ ਕਹਿਣਾ ਚਾਹੁੰਦਾ, ਪਿੰਡਾਂ ਦੇ ਵਿੱਚ ਗਰੀਬ ਸਿੱਖਾਂ ਦੀ ਬਾਂਹ ਫੜਿਆ ਕਰੋ, ਉਹ ਦੂਸਰੇ ਪਾਸੇ ਨਾ ਜਾਣ, ਡੇਰਿਆਂ ਵੱਲ ਨਾ ਜਾਣ। ਕਿਹੜੀਆਂ ਮਜਬੂਰੀਆਂ ਨੇ ਉਹਨਾਂ ਨੂੰ ਸਮਝਿਆ ਕਰੋ। ਗੁਰੂ ਕੀ ਗੋਲਕ ਗਰੀਬ ਦਾ ਮੂੰਹ, ਇਹੀ ਕਰਕੇ ਸਤਿਗੁਰਾਂ ਨੇ ਕਿਹਾ ਹੈ। ਇਸ ਉੱਤੇ ਆਪਾਂ ਆਈਏ। ਤੇ ਮੈਂ ਧੰਨਵਾਦ ਕਰਦਾ ਸਾਰੀਆਂ ਸਿੱਖ ਸੰਗਤਾਂ ਦਾ ਜੋ ਵੀ ਇੱਥੇ ਆਈਆਂ ਹੋਈਆਂ ਨੇ। ਮਾਈ ਭਾਈ ਰਾਗੀ ਢਾਡੀ ਸਿੰਘ ਗ੍ਰੰਥੀ ਸਾਹਿਬਾਨ ਭਾਈ ਗੁਰਤੇਜ ਸਿੰਘ ਜੀ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ। ਤੇ ਦਲਪਤ ਅਰਬਾਂ ਖਰਬਾਂ ਦੇ ਮੁਖੀ ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਜੀ, ਉਹਨਾਂ ਵੱਲੋਂ ਦਾਸ ਨੇ ਹਾਜ਼ਰੀ ਭਰੀ ਹੈ। ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ ਤਰਨਾ ਦਲ ਦੇ ਮੁਖੀ, ਉਹਨਾਂ ਵੱਲੋਂ ਜਥੇਦਾਰ ਮਾਨ ਸਿੰਘ ਜੀ ਘੋੜਿਆਂ ਦੇ ਜਥੇਦਾਰ, ਉਹ ਵੀ ਪਹੁੰਚੇ ਨੇ, ਹਾਜ਼ਰੀ ਲਵਾਈ ਹੈ ਜਥੇਦਾਰ ਗੁਰਮਿੰਦਰ ਸਿੰਘ ਜੀ। ਹੋਰ ਬਹੁਤ ਸਾਰੇ ਸਾਡੇ ਸੁਖੀ ਮੰਤ ਜੀ, ਹੋਰ ਬਹੁਤ ਸਾਰੀਆਂ ਫੌਜਾਂ ਆਈਆਂ ਨੇ, ਸਾਰਿਆਂ ਦਾ ਧੰਨਵਾਦ। ਬਾਬਾ ਜੀ ਦਾ ਵਿਸ਼ੇਸ਼ ਤੌਰ ਤੇ ਭਾਈ ਗੁਰਤੇਜ ਸਿੰਘ ਜੀ ਦਾ ਇੱਥੋਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦੁਬਾਰਾ ਫੇਰ ਕੋਟਾਨ ਧੰਨਵਾਦ ਹੈ, ਕਿਉਂਕਿ ਹਰ ਸਾਲ ਇਹ ਮਨਾਉਂਦੇ ਨੇ, ਪਿਛਲੇ ਸਾਲ ਨਹੀਂ ਆਇਆ ਗਿਆ। ਤੇ ਧੰਨਵਾਦ ਕਰਦੇ ਹਾਂ ਜੋ ਗੁਰੂ ਸਾਹਿਬ ਦੇ ਦਰਸ਼ਨ ਕਰਾਉਂਦੇ ਤੇ ਸੰਗਤਾਂ ਦੇ ਦਰਸ਼ਨ ਕਰਾਉਂਦੇ ਆ। ਕੋਟਾਨ ਕੋਟ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਐਡੀ ਅਪਾਰ ਵੱਡੀ ਕਿਰਪਾ ਕਰਕੇ ਆਪ ਜੀਆਂ ਨੂੰ ਗੁਰਬਾਣੀ ਦੀ ਵਰਖਾ ਇਹਨਾਂ ਨੇ ਕੀਤੀ ਤੇ ਸਤਿਗੁਰਾਂ ਨੇ ਆਪਣੀ ਗੋਦ ਦੇ ਵਿੱਚ ਬਿਠਾਉਣ ਦਾ ਬਲ ਉਹਦਾ ਬਖਸ਼ ਕਰਿਆ। ਸਤਿਗੁਰੂ ਅੱਗੇ ਅਰਦਾਸ ਬੇਨਤੀ ਕਰ, ਸੱਚੇ ਪਾਤਸ਼ਾਹ ਸਾਡੇ ਪੰਥ ਨੂੰ ਏਕਤਾ ਬਖਸ਼, ਚੜ੍ਹਦੀ ਕਲਾ ਦੇ ਵਿੱਚ ਕਰੋ। ਅਸੀਂ ਆਪ ਜੀ ਦੀ ਮਰਜ਼ਾਦਾ ਨੂੰ, ਆਪ ਜੀ ਦੇ ਸਿਧਾਂਤ ਨੂੰ ਮੰਨੀਏ ਤੇ ਆਪਣੇ ਚਰਨਾਂ ਨਾਲ ਜੋੜ ਕੇ ਰੱਖਿਓ। ਧੰਨਵਾਦ, ਕੋਟਾਨ ਕੋਟ ਸ਼ੁਕਰ ਹੈ ਸਤਿਗੁਰਾਂ ਦਾ। ਭੁੱਲਾਂ ਚੁੱਕਾਂ ਦੀ ਖਿਮਾ। ਬੰਦੀ ਸਿੰਘਾਂ ਦਾ ਮੋਰਚਾ ਦੁਬਾਰਾ ਫਿਰ ਮੈਂ ਦੱਸਿਆ, ਦੋ ਸਾਲ ਤੋਂ ਉੱਤੇ ਸਮਾਂ ਹੋ ਗਿਆ ਉੱਥੇ ਬੈਠੇ ਆ।
ਆਇਆ ਕਰੋ ਸਾਡੇ ਕੋਲੇ, ਓਨਾ ਚਿਰ ਨਹੀਂ ਹਿੱਲਦੇ ਜਿੰਨਾ ਚਿਰ ਸਾਰੇ bandi singh ਰਿਹਾ ਨਹੀਂ ਕਰ ਲੈਂਦੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਜਥੇਦਾਰ ਬਾਬਾ raja raj singh ਜੀ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਸਾਡੇ ਨਾਲ ਕੀ ਹੋ ਰਿਹਾ, ਸਰਕਾਰਾਂ ਕੀ ਕਰ ਰਹੀਆਂ ਨੇ, ਇਹਦੇ ਸੰਬੰਧ ਵਿੱਚ ਜਾਣੂ ਕਰਵਾਇਆ। ਬਹੁਤ ਬਹੁਤ ਧੰਨਵਾਦ ਜਥੇਦਾਰ ਬਾਬਾ raja raj singh ਜੀ। ਸੋ ਹੁਣ ਬੇਨਤੀ ਆ ਪ੍ਰਬੰਧਕ ਸਾਹਿਬਾਨਾਂ ਨੂੰ, ਜਥੇਦਾਰ ਬਾਬਾ raja raj singh ਜੀ ਨੂੰ ਸਿਰਪਾਉ ਦੇਣਗੇ। ਬੋਲੇ ਸੋ ਨਿਹਾਲ। ਸੋ ਜਿਵੇਂ ਹੁਣ ਤੁਸੀਂ ਬੈਠੇ ਹੋ ਇਸੇ ਤਰ੍ਹਾਂ ਬੈਠੇ ਰਹੋ, ਤਕਰੀਬਨ ਪੰਜ ਸੱਤ ਮਿੰਟ ਹੋਰ ਲੱਗਣਗੇ। ਬੱਚਿਆਂ ਨੇ ਕਵਿਤਾ ਗਾਉਣੀ, ਉਸ ਤੋਂ ਬਾਅਦ ਜਿੰਨੇ ਸਾਰੇ ਜਥੇਦਾਰ ਸਾਹਿਬਾਨ, ਆਗੂ ਸਾਹਿਬਾਨ ਆਇਆ, ਉਹਨਾਂ ਦਾ ਸਨਮਾਨ ਕੀਤਾ ਜਾਵੇਗਾ। ਸਿਰਫ ਪੰਜ ਮਿੰਟਾਂ ਦੇ ਲਈ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਨਿਹੰਗ ਸਿੰਘ ਬਾਬਾ ਰਾਜਾ ਰਾਜ ਸਿੰਘ ਵੱਲੋਂ ਦੋਸਤੋ ਸਿੱਖ ਕੌਮ ਦੇ ਮੁੱਦਿਆਂ ਨੂੰ ਲੈ ਕੇ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਦੋਸਤੋ ਜੋ ਵੀ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ ਅਤੇ ਸਰਕਾਰਾਂ ਉੱਪਰ ਵੱਡੇ ਸਵਾਲ ਚੁੱਕੇ ਗਏ ਨੇ। ਉੱਥੇ ਦੋਸਤੋ ਜੋ ਮੋਹਾਲੀ ਚੰਡੀਗੜ੍ਹ ਵਿਖੇ ਦੋਸਤੋ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੌਮੀ ਇਨਸਾਫ ਮੋਰਚਾ ਲੱਗਿਆ ਹੈ ਦੋਸਤੋ, ਉਸ ਵਿੱਚ ਵੀ ਦੋਸਤੋ ਨਿਹੰਗ ਸਿੰਘ ਬਾਬਾ ਰਾਜਾ ਰਾਜ ਸਿੰਘ ਦਾ ਵੱਡਾ ਯੋਗਦਾਨ ਹੈ ਦੋਸਤੋ। ਉੱਥੇ ਦੋਸਤੋ ਜੋ ਵੀ ਨਿਹੰਗ ਸਿੰਘ ਬਾਬਾ ਰਾਜਾ ਰਾਜ ਸਿੰਘ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਨੇ ਦੋਸਤੋ ਸਿੱਖ ਕੌਮ ਦੇ ਮੁੱਦਿਆਂ ਨੂੰ ਲੈ ਕੇ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।